ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਅਤੇ CPFEU ਵੱਲੋਂ ਸਾਂਝੇ ਪਲੇਟਫਾਰਮ NPSEU ਦੇ ਬੈਨਰ ਹੇਠ ਨਵੀਂ ਪੈਨਸ਼ਨ ਸਕੀਮ ਦੇ ਵਿਰੁੱਧ ਪੂਰੇ ਸੂਬੇ ਵਿੱਚ ਕੀਤੇ ਜਾ ਰਹੇ ਪੰਜਾਬ ਸਰਕਾਰ ਦੀ ਅਰਥੀ ਫੂਕ ਮੁਜ਼ਾਹਰੇ ਤਹਿਤ ਅੱਜ ਧਰਮਕੋਟ ਤਹਿਸੀਲ ਕੰਪਲੈਕਸ ਵਿਖੇ ਵੀ ਅਧਿਆਪਕਾਂ ਵੱਲੋਂ ਪੰਜਾਬ ਸਰਕਾਰ ਦੀ ਅਰਥੀ ਫੂਕੀ ਗਈ। ਇਕੱਤਰ ਅਧਿਆਪਕਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਪੈਨਸ਼ਨ ਸਕੀਮ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੰਜਾਬ ਨੂੰ ਲੁੱਟਣ ਵਾਲੇ ਲੋਟੂ ਟੋਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਨੂੰ ਲੁੱਟਣ ਵਾਲੇ ਲੋਟੂ ਟੋਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੈਪਟਨ ਸਰਕਾਰ ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਵਿੱਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਦਾ ਕਰੋ ਸਿਆਪਾ।
ਹਾਏ ਹਾਏ, ਹਾਏ ਹਾਏ।
ਕੈਪਟਨ ਸਰਕਾਰ ਦਾ ਕਰੋ ਸਿਆਪਾ।
ਹਾਏ ਹਾਏ, ਹਾਏ ਹਾਏ।
ਪੰਜਾਬ ਸਰਕਾਰ ਦਾ ਕਰੋ ਸਿਆਪਾ।
ਹਾਏ ਹਾਏ, ਹਾਏ ਹਾਏ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੈਪਟਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਿਕੰਮੀ ਸਰਕਾਰ ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਨਿਕੰਮੀ ਸਰਕਾਰ ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਪੰਜਾਬ ਨੂੰ ਲੁੱਟਣ ਵਾਲੇ ਲੋਟੂ ਟੋਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਨੂੰ ਲੁੱਟਣ ਵਾਲੇ ਲੋਟੂ ਟੋਲੇ ਮੁਰਦਾਬਾਦ।
ਉਪਰੰਤ NEWS HUT PUNJAB ਚੈਨਲ ਨਾਲ ਗੱਲਬਾਤ ਕਰਦੇ ਹੋਏ ਬੀਐਡ ਅਧਿਆਪਕ ਫਰੰਟ ਦੇ ਆਗੂ ਪ੍ਰਗਟਜੀਤ ਸਿੰਘ ਕਿਸ਼ਨਪੁਰਾ ਨੇ ਦੱਸਿਆ ਕਿ
ਇਹ ਜਿਹੜਾ ਪੁਤਲਾ ਸਾੜਿਆ ਗਿਆ, ਕਿਸ ਸਬੰਧ ਵਿੱਚ ਸੀਗਾ ਜੀ?
ਅੱਜ ਪੂਰੇ ਪੰਜਾਬ ਭਰ ਦੇ ਵਿੱਚ NPSEU ਜਥੇਬੰਦੀ ਵੱਲੋਂ ਦਿੱਤੇ ਤਹਿਸੀਲ ਪੱਧਰੀ ਪੰਜਾਬ ਸਰਕਾਰ ਦੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਹਨ। ਪੰਜਾਬ ਸਰਕਾਰ ਵੱਲੋਂ ਇਹ ਨਾਦਰਸ਼ਾਹੀ ਫਰਮਾਨ ਰੋਜ਼ਾਨਾ ਦੀ ਰੋਜ਼ਾਨਾ ਆ ਰਹੇ ਆ, ਜਿਸ ਤਹਿਤ ਸਾਡੀ ਮੰਗ ਸੀ, ਪੂਰੇ ਪੰਜਾਬ ਦੇ ਵਿੱਚ ਇਹ ਮੰਗ ਨੂੰ ਉਭਾਰਿਆ ਜਾ ਰਿਹਾ ਸੀ ਕਿ 2004 ਦੀ ਭਰਤੀ ਤੋਂ ਬਾਅਦ ਇਹ ਸਰਕਾਰਾਂ ਨੇ ਜੋ ਪੁਰਾਣੀ ਪੈਨਸ਼ਨ ਸਕੀਮ ਬੰਦ ਕੀਤੀ ਸੀ, ਉਹ ਪੈਨਸ਼ਨ ਸਕੀਮ ਚਾਲੂ ਕੀਤੀ ਜਾਵੇ। ਕਿਉਂ ਚਾਲੂ ਕੀਤੀ ਜਾਵੇ? ਤਰਕ ਦੇ ਰਹੇ ਹਾਂ ਜੀ। ਸਾਡੇ ਬਰਾਬਰ ਹੀ ਇਹ ਪੰਜਾਬ ਦੇ ਐਮਐਲਏ, ਐਮਪੀ ਜਿਹੜੇ ਪੰਜਾਬ ਨੂੰ ਲੁੱਟਣ ਦੇ ਲਈ ਜਿਹੜੇ ਤਿਆਰ ਬਰ ਤਿਆਰ ਹੋਏ ਹੋਏ ਆ, ਲੱਗੇ ਹੋਏ ਆ ਤੇ ਪੰਜਾਬ ਨੂੰ ਲਗਾਤਾਰ ਲੁੱਟ ਰਹੇ ਆ, ਉਹਨਾਂ ਨੂੰ ਤਾਂ ਪੁਰਾਣੀ ਪੈਨਸ਼ਨ ਸਕੀਮ ਦੇ ਵਿੱਚ ਲਿਆਂਦਾ ਜਾ ਰਿਹਾ, ਜਦ ਕਿ ਇੱਕ ਪੰਜਾਬ ਦਾ ਮੁਲਾਜ਼ਮ 58 ਸਾਲ ਦੀ ਸਰਵਿਸ ਕਰ ਰਹੇ ਆ ਜੀ, ਪੂਰੀ ਦੀ ਪੂਰੀ ਜ਼ਿੰਦਗੀ ਜਿਹੜੀ ਆ ਉਹ ਲੇਖੇ ਵਿਭਾਗਾਂ ਦੇ ਲਾਈ ਜਾ ਰਹੀ ਜੀ। ਇੱਕ ਅਧਿਆਪਕ ਆ ਤਾਂ ਉਹ ਸਾਰੀ ਦੀ ਸਾਰੀ ਉਮਰ ਸਕੂਲ ਬਣਾਉਣ ਦੇ ਵਿੱਚ ਲੱਗਾ ਰਹਿੰਦਾ, ਜੇ ਇੱਕ ਡਾਕਟਰ ਆ ਤਾਂ ਉਹ ਸਾਰੀ ਦੀ ਸਾਰੀ ਜਿਹੜੀ ਉਮਰ ਆ ਉਹ ਹਸਪਤਾਲ ਦੇ ਵਿੱਚ ਲੱਗਾ ਰਹਿੰਦਾ। ਅੱਜ ਤਹਿਸੀਲ ਦੇ ਵਿੱਚ ਖੜ੍ਹੇ ਆ, ਜਿਹੜੇ ਤਹਿਸੀਲ ਦੇ ਮੁਲਾਜ਼ਮ ਉਹ ਸਾਰੀ ਉਮਰ ਇਸ ਤਹਿਸੀਲ ਦੇ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਆ। ਤਾਂ ਕਿੱਥੇ ਲਿਖਿਆ ਕਿ ਜਦੋਂ ਆਪਾਂ 30-35 ਸਾਲ ਦੀ ਉਮਰ ਦੀ ਸਰਵਿਸ ਕਰਕੇ ਜਾਈਏ ਤਾਂ ਸਾਡੇ ਵਾਸਤੇ ਕੋਈ ਪੈਨਸ਼ਨ ਨਹੀਂ? ਅੱਜ ਪੰਜਾਬ ਦੇ ਵਿੱਚ ਸਾਡੇ ਸਾਥੀ 12-12 ਸਾਲ ਦੀ ਸਰਵਿਸ ਕਰਕੇ ਰਿਟਾਇਰ ਹੋ ਰਹੇ ਆ ਜੀ, ਤਾਂ ਕਿੰਨੀ ਪੈਨਸ਼ਨ ਮਿਲ ਰਹੀ ਆ ਜੀ? 1800 ਰੁਪਈਆ, 2000 ਰੁਪਈਆ। ਅੱਜ ਪੰਜਾਬ ਦੇ ਵਿੱਚ ਹਰੇਕ ਘਰ ਦੇ ਵਿੱਚ ਨਿਗਾਹ ਮਾਰੋ, ਹਰ ਇੱਕ ਬੰਦਾ ਜਿਹੜਾ ਉਹ ਟੈਨਸ਼ਨ ਦਾ ਜਿਹੜਾ ਮਰੀਜ਼ ਬਣਿਆ ਹੋਇਆ। ਉਹ ਅੱਜ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਗੰਦ ਪਾਇਆ ਜਾ ਰਿਹਾ, ਉਹਦੇ ਕਰਕੇ ਅੱਜ ਹਰ ਘਰ ਦੇ ਵਿੱਚ ਜਿਹੜੇ ਲੋਕ ਆ ਉਹ ਵੱਖ-ਵੱਖ ਬਿਮਾਰੀਆਂ ਦੇ ਮਰੀਜ਼ ਆ। ਬਿਮਾਰੀਆਂ ਦੇ ਵਿੱਚ ਖਰਚੇ ਕਿੰਨੇ ਆ? ਇੱਕ 30-30, 35-35 ਹਜ਼ਾਰ ਰੁਪਏ ਦੀ ਦਵਾਈ ਇੱਕ ਮਰੀਜ਼ ਦੀ ਆ ਰਹੀ ਆ ਤੇ ਇੱਕ ਮੁਲਾਜ਼ਮ ਦੀ ਪੈਨਸ਼ਨ ਕਿੰਨੀ ਆ ਜੀ? 1800 ਰੁਪਈਆ। ਤਾਂ ਫਿਰ ਹੋਊ ਕੀ? ਲੋਕ ਸੜਕਾਂ ਦੇ ਉੱਪਰ ਮਰ ਰਹੇ ਆ, ਲੋਕ ਸੜਕਾਂ ਦੇ ਉੱਪਰ ਆਣ ਕੇ ਆਪਣੇ ਹੱਕ ਮੰਗ ਰਹੇ ਆ। ਰਜਵਾੜਾਸ਼ਾਹੀ ਜਿਹੜੀ ਸਰਕਾਰ ਆ ਉਹ ਚਲਾਈ ਜਾ ਰਹੀ ਆ। ਪਹਿਲਾ ਮੁੱਖ ਮੰਤਰੀ ਆ ਜੀ ਪੰਜਾਬ ਦਾ ਜਿਹੜਾ ਕਿਸੇ ਵੀ ਜਥੇਬੰਦੀ ਨੂੰ ਮਿਲਣ ਤੋਂ ਇਨਕਾਰੀ ਆ। ਪੰਜਾਬ ਦੇ ਵਿੱਚ 31 ਜਥੇਬੰਦੀਆਂ, ਕਿਸਾਨ ਜਥੇਬੰਦੀਆਂ, 31 ਦਿਨ ਸੰਘਰਸ਼ ਜਿਹੜਾ ਪੰਜਾਬ ਦੇ ਵਿੱਚ ਚੱਲ ਹਟਿਆ। ਦੇਖੋ, ਮੰਤਰੀਆਂ ਨੂੰ ਹੁਕਮ ਦੇ ਰਿਹਾ ਕਿ ਮਿਲੋ ਕਿਸਾਨਾਂ ਨੂੰ। ਇੱਕ ਮੁੱਖ ਮੰਤਰੀ ਜਿਹਨੂੰ ਅਸੀਂ ਕੁਰਸੀ ਤੇ ਬਿਠਾਇਆ, ਜਿਹਦੀ ਮੇਰਾ ਖਿਆਲ ਕਿ ਜਿਹੜੀ ਮਹੀਨੇ ਦੀ ਆਮਦਨ ਹੈ, ਤਨਖਾਹ, ਉਹ 10-12 ਲੱਖ ਦੇ ਕਰੀਬ ਹੈ, ਕੀ ਅਸੀਂ ਕਿਸਾਨਾਂ ਨੂੰ ਨਹੀਂ ਮਿਲ ਸਕਦੇ? ਕੀ ਉਹਦਾ ਫਰਜ਼ ਨਹੀਂ ਬਣਦਾ ਕਿ ਪੰਜਾਬ ਦੇ ਕਿਸਾਨਾਂ ਨੂੰ ਮਿਲੇ, ਪੰਜਾਬ ਦੇ ਜਿਹੜੇ ਮੁਲਾਜ਼ਮ ਆ ਸੜਕਾਂ ਤੇ ਉਹਨਾਂ ਨੂੰ ਮਿਲੇ, ਉਹਨਾਂ ਦਾ ਜਿਹੜੇ ਹੱਕ ਆ ਉਹਨਾਂ ਦਾ ਹੱਲ ਕਰੇ, ਉਹਨਾਂ ਦੀਆਂ ਮੰਗਾਂ ਦਾ ਹੱਲ ਕਰੇ? ਤੇ ਜੇ ਤੂੰ ਸਾਡੀਆਂ ਮੰਗਾਂ ਦਾ ਹੱਲ ਹੀ ਨਹੀਂ ਕਰਨਾ ਤੇ ਫਿਰ ਛੱਡ ਕੁਰਸੀ, ਪੰਜਾਬ ਦੇ ਵਿੱਚ ਕਰਾ ਚੋਣਾਂ, ਜਾਂ ਫਿਰ ਜਿਹੜੀਆਂ ਆਮ ਜਿਹੜੀਆਂ ਰਵਾਇਤੀ ਪਾਰਟੀਆਂ ਉਹ ਸਰਕਾਰਾਂ ਲਈ ਆਉਣਗੀਆਂ ਤੇ ਜਾਂ ਫਿਰ ਜਿਹੜੇ ਆਮ ਲੋਕ ਆ ਜਿਹੜੇ ਸੰਘਰਸ਼ਾਂ ਦੇ ਲਈ, ਜਿਹੜੇ ਸੰਘਰਸ਼ ਕਰ ਰਹੇ ਆ ਸੜਕਾਂ ਦੇ ਉੱਪਰ ਆਣ ਕੇ, ਉਹ ਵੀ ਰਣਨੀਤੀ ਬਣਾਈ ਬੈਠੇ ਆ ਕਿ ਇਸ ਵਾਰ ਨਾ ਅਕਾਲੀ, ਨਾ ਕਾਂਗਰਸੀ ਤੇ ਨਾ ਆਮ ਆਦਮੀ ਪਾਰਟੀ ਵਾਲੇ, ਇਸ ਵਾਰ ਨਵੀਂ ਰਣਨੀਤੀ ਪੰਜਾਬ ਦੇ ਵਿੱਚ ਆਊਗੀ। ਉਹ ਕਿਹੜੇ ਲੋਕਾਂ ਦੀ? ਉਹ ਲੋਕਾਂ ਦੀ ਜਿਹੜੇ ਪੰਜਾਬ ਦਾ ਇੱਕ ਖਾਸ ਭਲਾ ਕਰਨ ਵਾਸਤੇ ਸੜਕਾਂ ਦੇ ਉੱਪਰ ਉਤਰੇ ਹੋਏ ਆ। ਇੱਥੋਂ ਅਸੀਂ ਚੇਤਾਵਨੀ ਦੇਣੀ ਚਾਹੁੰਦੇ ਆ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਵਿੱਤ ਮੰਤਰੀ ਨੂੰ, ਜਿਹਦਾ ਏਜੰਡਾ ਹੀ ਇਹ ਹੈ ਕਿ ਜਿਸ ਪਾਰਟੀ ਦੇ ਵਿੱਚ ਜਾਣਾ, ਉਸੇ ਪਾਰਟੀ ਦਾ ਬੇੜਾ ਬਿਠਾਉਣਾ, ਭੱਠਾ ਬਿਠਾਉਣਾ। ਕੈਪਟਨ ਅਮਰਿੰਦਰ ਸਿੰਘ ਜੀ, ਵਿੱਤ ਮੰਤਰੀ ਮਨਪ੍ਰੀਤ ਬਾਦਲ ਜੀ, ਇਹ ਸ਼ੁਰੂਆਤ ਜਿਹੜੀ ਪੰਜਾਬ ਦੇ ਵਿੱਚ ਹੈ, ਉਹ ਪਿੰਡ-ਪਿੰਡ ਤੋਂ ਕਿਸਾਨਾਂ ਦੁਆਰਾ, ਮੁਲਾਜ਼ਮਾਂ ਦੁਆਰਾ ਸ਼ੁਰੂ ਹੋ ਚੁੱਕੀ ਹੈ। ਕਿਸਾਨਾਂ ਦੀਆਂ ਮੰਗਾਂ ਤੇ ਮੁਲਾਜ਼ਮਾਂ ਦੀਆਂ ਮੰਗਾਂ, 2004 ਦੀ ਭਰਤੀ ਤੋਂ ਬਾਅਦ ਵਾਲੇ ਮੁਲਾਜ਼ਮਾਂ ਦੀਆਂ ਮੰਗਾਂ, ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ। ਜਾਂ ਤਾਂ ਇਹਦੇ ਹੱਲ ਵਾਸਤੇ ਤੁਹਾਨੂੰ ਸਾਡੇ ਨਾਲ ਬਹਿਣਾ ਪਊਗਾ, ਜੇ ਨਹੀਂ ਬਹਿਣਾ ਤਾਂ ਫਿਰ ਆਪਣੇ ਰਾਜ ਭਾਗ ਲੈਣ ਦੇ ਜਿਹੜੇ ਸੁਪਨੇ ਆ ਉਹ ਤੋੜ ਲਿਓ ਤੇ ਦੇਖਿਓ ਫਿਰ 2021 ਦੇ ਵਿੱਚ ਭੱਜਣ ਨੂੰ ਜਿਹੜੇ ਵਾਹਣ ਆ ਉਹ ਤੁਹਾਨੂੰ ਥਿਆਉਣੇ ਨਹੀਂ ਤੇ ਲੋਕ ਤਾਂ ਹੱਥਾਂ ਉੱਪਰ ਥੁੱਕੀ ਬੈਠੇ ਆ ਕਿ ਕਦੋਂ ਸਾਡੇ ਹੱਥ ਆਉਂਗੇ ਤੇ ਕਦੋਂ ਜੋ ਤੁਸੀਂ ਪੰਜਾਬ ਨੂੰ ਲੁੱਟਿਆ ਉਹਦਾ ਹਿਸਾਬ ਕਿਤਾਬ ਅਸੀਂ ਲੈਣ ਵਾਸਤੇ ਤੁਹਾਡੇ ਕੋਲੇ ਆਵਾਂਗੇ। ਧੰਨਵਾਦ ਜੀ।
ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਵੀਂ ਅਪਡੇਟ ਦੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਆਈਕਨ।